ਡੇਹਲੋਂ ਕਾਲਖ ਮਾਜਰੀ ਰੋਡ ਤੇ ਸਥਿਤ ਹਨੂੰਮਾਨ ਮੰਦਿਰ ਦੇ ਮੁੱਖ ਸੇਵਾਦਾਰ ਜੱਗੀ ਬਾਬਾ ਜੀ ਦੀ ਦੇਖ ਰੇਖ ਹੇਠ ਵਿੱਚ ਅਤੇ ਪੰਡਿਤ ਕ੍ਰਿਸ਼ਨ ਕੁਮਾਰ ਜੋਸ਼ੀ ਜੀ ਭੈਣੀ ਬੜਿੰਗਾ ਵਾਲਿਆਂ ਦੇ ਵਡਮੁੱਲੇ ਸਹਿਯੋਗ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼੍ਰੀ ਹਨੂੰਮਾਨ ਜੀ ਦਾ ਜਨਮ ਉਤਸਵ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਜੱਗੀ ਬਾਬਾ ਜੀ ਅਤੇ ਬਾਬਾ ਜਨਰੇਟਰਪੁਰੀ ਜੀ ਖੇੜੀ ਜੱਟਾਂ ਵਾਲਿਆਂ ਨੇ ਆਈਆਂ ਸੰਗਤਾਂ ਅਤੇ ਸਾਧੂਆਂ ਦਾ ਧੰਨਵਾਦ ਕੀਤਾ ਅਤੇ ਸਾਧੂਆਂ ਨੂੰ ਦਕਸ਼ਨਾ ਸਮੇਤ ਸਨਮਾਨ ਕੀਤਾ। ਇਸ ਮੌਕੇ ਤੇ ਬਾਬਾ ਜੱਗੀ ਜੀ ਨੂੰ ਸੰਗਮ ਮੰਡਲ ਦੇ ਸਰਪ੍ਰਸਤ ਸ਼੍ਰੀ ਮਹੰਤ ਰਾਮ ਨਰਾਇਣ ਗਿਰੀ ਜੀ ਰਾਮਪੁਰਾ ਫੂਲਾਂ ਵਾਲਿਆਂ ਨੇ ਅਨੇਕਾਂ ਸਾਧੂਆਂ, ਮਹਾਂਪੁਰਸ਼ਾਂ, ਪੰਡਤਾਂ, ਵਿਦਵਾਨਾਂ ਤੋਂ ਇਲਾਵਾ ਇਲਾਕਾ ਨਿਵਾਸੀਆਂ ਤੇ ਦੂਰੋਂ ਨੇੜੋਂ ਆਈਆਂ ਸੰਗਤਾਂ ਦੀ ਅਗਵਾਈ ਵਿੱਚ ਸੰਗਮ ਮਾਲਵਾ ਮੰਡਲ ਵਿੱਚ ਸ਼ਾਮਲ ਕਰਕੇ ਉਹਨਾਂ ਦਾ ਅੱਜ ਤੋਂ ਦੁਨਿਆਵੀ ਨਾਮ ਜਗਨਜੋਤ ਰੱਖ ਦਿੱਤਾ। ਇਸ ਮੌਕੇ ਤੇ ਸੰਗਤਾਂ ਨੂੰ ਸ਼ਾਹੀ ਪਨੀਰ, ਮਿੱਠੀ ਖੀਰ, ਦਾਲ ਮੱਖਣੀ, ਰਾਇਤਾ, ਰੁਮਾਲੀ ਰੋਟੀ ਤੇ ਫਲ ਆਦਿ ਦੇ ਲੰਗਰ ਦੇਰ ਰਾਤ ਤੱਕ ਅਟੁੱਟ ਵਰਤਾਏ ਗਏ ਅਤੇ ਬਾਲਾ ਜੀ ਨੂੰ ਸਮਰਪਿਤ ਜਾਗਰਣ ਕਰਵਾਇਆ ਗਿਆ। ਸੰਗਤਾਂ ਨੂੰ ਜੀਵਨ ਮਾਰਗ ਦੇ ਸੱਚ ਦੇ ਮਾਰਗ ਤੇ ਚੱਲਣ ਦਾ ਸੰਦੇਸ਼ ਦਿੱਤਾ। ਇਸ ਪ੍ਰੋਗਰਾਮ ਵਿੱਚ ਹੋਰਨਾਂ ਤੋਂ ਇਲਾਵਾ ਸ਼੍ਰੀ ਮਹੰਤ ਰਾਮ ਨਰਾਇਣ ਗਿਰੀ ਜੀ ਸੰਗਮ ਮਾਲਵਾ ਮੰਡਲ ਰਾਮਪੁਰ ਫੁੱਲਾਂ ਵਾਲੇ, ਪੰਡਿਤ ਕ੍ਰਿਸ਼ਨ ਰਾਮ ਕੁਮਾਰ ਜੋਸ਼ੀ ਜੀ ਭੈਣੀ ਬੜਿੰਗਾ ਵਾਲੇ ਗਊ ਸੇਵਕ, ਸੰਤ ਰਤਨਪੁਰੀ ਜੀ ਜੋਗੀ ਮਾਜਰਾ ਵਾਲੇ, ਬਾਬਾ ਜਨਰੇਟਰਪੁਰੀ ਜੀ ਖੇੜੀ ਜੱਟਾਂ ਵਾਲੇ, ਸੰਤ ਕੇਸਰ ਦਾਸ ਜੀ ਲਹਿਰੇ ਵਾਲੇ, ਗੋਰਖਾ ਬਾਬਾ ਜੀ ਜਰਗ ਡੇਰਾ ਬਾਬਾ ਸ਼ਾਹ ਤੋਤਾ ਜੀ, ਬਾਬਾ ਰਤਨ ਗਿਰੀ ਜੀ, ਸੰਤ ਸ਼ੁਕਰਪੁਰੀ ਜੀ ਰਾਣੀ ਧੀ ਵਾਲੇ, ਸੰਤ ਬਲਰਾਮ ਦਾਸ ਜੀ ਰੋੜੀ ਵਾਲੇ, ਡੇਰਾ ਬਾਬਾ ਸ਼੍ਰੀ ਚੰਦ ਜੀ, ਸਵਾਮੀ ਰਤਨ ਰਾਮ ਚੇਤਨ ਜੀ ਅਬਦੁੱਤ ਕੁਟੀਆ ਡੇਹਲੋਂ ਵਾਲੇ ਹਾਜ਼ਰ ਸਨ।
ਹਾਂਜੀ ਬਾਬਾ ਜੀ, ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ ਜੀ। ਸਾਰੀਆਂ ਸੰਗਤਾਂ ਨੂੰ ਜੈ ਸ਼੍ਰੀ ਬਾਲਾ ਜੀ ਮਹਾਰਾਜ। ਅੱਜ ਸ੍ਰੀ ਬਾਲਾ ਜੀ ਮਹਾਰਾਜ ਦੇ ਜਨਮ ਉਤਸਵ ਤੇ ਸ੍ਰੀ ਹਨੂਮਾਨ ਮੰਦਿਰ ਡੇਹਲੋਂ ਬਹੁਤ ਦੂਰੋਂ ਦੂਰੋਂ ਸਾਧੂ ਨੇ ਆ ਕੇ ਇਸ ਮੰਦਿਰ ਵਿੱਚ ਚਰਨ ਪਾਏ। ਇਹ ਬਾਲਾ ਜੀ ਮਹਾਰਾਜ ਜੀ ਦਾ ਪ੍ਰਤਾਪ ਆ ਜੋ ਹਰ ਸਾਲ ਸਾਲਾਨਾ ਭੰਡਾਰਾ ਹੁੰਦਾ, ਪਰ ਇਸ ਵਾਰ ਬਾਲਾ ਜੀ ਮਹਾਰਾਜ ਜੀ ਮਹਿੰਦੀਪੁਰ ਵਾਲੀ ਸੱਚੀ ਸਰਕਾਰ ਦੀ ਕਿਰਪਾ ਦੇ ਨਾਲ ਬਹੁਤ ਵੱਡਾ ਭੰਡਾਰਾ ਜੋ ਇੱਥੇ ਹੋਇਆ। ਇਹ ਬਾਬਾ ਜੀ ਦਾ, ਬਾਲਾ ਜੀ ਮਹਾਰਾਜ ਜੀ ਦਾ ਹੀ ਪ੍ਰਤਾਪ ਆ ਜੋ ਇੱਥੇ ਇੰਨੇ ਸਾਧੂਆਂ ਦੇ ਅੱਜ ਚਰਨ ਪਾਏ ਨੇ ਤੇ ਇਸ ਮੰਦਿਰ ਦੀ ਧਰਤੀ ਨੂੰ ਪਵਿੱਤਰ ਕੀਤਾ। ਸੀਆਪਤੀ ਰਾਮਚੰਦਰ ਕੀ ਜੈ। ਸ਼੍ਰੀ ਰਾਮ ਜੈ ਹਨੂਮਾਨ।
ਬੋਲ ਸ੍ਰੀ ਰਾਮਚੰਦਰ ਭਗਵਾਨ ਕੀ ਜੈ। ਅੱਜ ਹਨੂਮਾਨ ਜਯੰਤੀ ਦੀਆਂ ਆਪ ਜੀ ਨੂੰ, ਸਾਰੇ ਨਗਰ ਨੂੰ, ਸਾਰੇ ਸੰਤਾਂ ਨੂੰ, ਸਾਰੇ ਭਗਤਾਂ ਨੂੰ, ਗਊਸ਼ਾਲਾ ਵਾਲੇ ਪੰਡਿਤ ਜੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਇਹ ਜਿਹੜਾ ਅਸਥਾਨ ਹੈ, ਅੱਜ ਹਨੂਮਾਨ ਜੀ ਮਹਾਰਾਜ ਜੀ ਦੀ ਮੂਰਤੀ ਸਥਾਪਨਾ ਹੋਈ ਹੈ ਹਨੂਮਾਨ ਜਯੰਤੀ ਤੇ। ਜੇ ਕੋਈ ਕਿਸੇ ਵੀ ਜਯੰਤੀ ਤੇ ਕਿਸੇ ਮੂਰਤੀ ਨੂੰ ਸਥਾਪਨਾ ਕਰਾਉਂਦਾ ਹੈ ਤਾਂ ਉਸ ਦਿਨ ਉਹੀ ਦੇਵਤਾ ਸਾਖਸ਼ਾਤ ਉਹਦੇ ਵਿੱਚ ਬੈਠ ਕੇ ਬਿਰਾਜਮਾਨ ਹੋ ਜਾਂਦਾ ਹੈ ਤੇ ਹਰ ਇੱਕ ਸਿੱਧੀ ਪ੍ਰਾਪਤ ਹੁੰਦੀ ਹੈ। ਜੋ ਵੀ ਉੱਥੇ ਆਪਾਂ ਸੁੱਖ ਸੁੱਖਦੇ ਹਾਂ, ਕੋਈ ਸੇਵਾ ਕਰਦੇ ਹਾਂ, ਸਾਰੀ ਸਫਲ ਹੁੰਦੀ ਹੈ, ਫਲੀਭੂਤ ਹੁੰਦੀ ਹੈ। ਇਹ ਸਾਰਾ ਸਿਹਰਾ ਇਸ ਮੂਰਤੀ ਸਥਾਪਨਾ ਦਾ, ਇਸ ਭੰਡਾਰੇ ਦਾ, ਜਿੰਨਾ ਵੀ ਕਹਿ ਦਈਏ, ਇਹ ਸਾਰਾ ਉਪਰਾਲਾ ਪੰਡਿਤ ਕ੍ਰਿਸ਼ਨ ਕੁਮਾਰ ਜੋਸ਼ੀ, ਸਾਡੇ ਪਰਮ ਮਿੱਤਰ, ਪਰਮ ਵੀਰ, ਗਊਸ਼ਾਲਾ ਦੇ ਭਗਤ, ਗੋ ਭਗਤ, ਇੰਨਾ ਮਤਲਬ ਜੇ ਕਹਿ ਦਈਏ ਵੀ ਕ੍ਰਿਸ਼ਨ ਭਗਵਾਨ ਜੀ ਦੇ ਨੇੜੇ ਰਹਿਣ ਵਾਲੇ ਸਾਡੇ ਵੀਰ ਕ੍ਰਿਸ਼ਨ ਕੁਮਾਰ ਜੀ, ਇਹਨਾਂ ਦਾ ਉਪਰਾਲਾ ਹੈ। ਇਹਨਾਂ ਦੀ ਪ੍ਰੇਰਨਾ ਸਦਕਾ ਅੱਜ ਇਸ ਸਥਾਨ ਨੂੰ ਚਾਰ ਚੰਨ ਲੱਗੇ ਨੇ। ਇਹ ਇਹਨਾਂ ਦੇ ਉਪਰਾਲੇ ਦੇ ਨਾਲ ਹੀ ਇਹ ਸੰਗਮ ਮਾਲਵਾ ਮੰਡਲ ਦੇ ਵਿੱਚ ਅੱਜ ਇਹ ਮੰਡਲ ਦੇ ਵਿੱਚ ਦਾਖਲ ਹੋ ਗਏ ਨੇ। ਤੇ ਇਹਨਾਂ ਨੇ ਇਸ ਸਥਾਨ ਦੇ ਉੱਤੇ ਮੌਜੂਦਾ ਰਹਿਣ ਵਾਲੇ ਪੁਜਾਰੀ ਦਾ ਨਾਮ, ਜਿਸ ਦਾ ਨਾਮ ਪਹਿਲਾਂ ਜੱਗੀ ਸੀ, ਅੱਜ ਤੋਂ ਇਸ ਦਾ ਨਾਮ ਜਗਨਜੋਤ ਗਿਰ ਜੀ ਰੱਖਿਆ ਗਿਆ। ਇਹ ਵੀ ਇਹਨਾਂ ਨੇ ਹੀ ਘੋਸ਼ਣਾ ਕੀਤੀ, ਪੰਡਿਤ ਕ੍ਰਿਸ਼ਨ ਕੁਮਾਰ ਜੋਸ਼ੀ ਜੀ ਮਹਾਰਾਜ ਨੇ, ਤੇ ਸਾਰਾ ਭੇਖ ਇਕੱਠਾ ਹੋਇਆ। ਇਹਨਾਂ ਸਾਰਿਆਂ ਨੇ ਇਸ ਜਗ੍ਹਾ ਦਾ ਨਾਮ ਵੀ ਬਾਲਾ ਜੀ ਮੰਦਿਰ, ਹਨੂਮਾਨ ਮੰਦਿਰ, ਕਾਲਖ ਮਾਜਰੀ ਰੋਡ ਦੇ ਉੱਤੇ ਜੋ ਸਥਿਤ ਹੈ, ਇਸ ਨੂੰ ਸੰਗਮ ਮਾਲਵਾ ਮੰਡਲ ਦੇ ਵਿੱਚ ਦਾਖਲਾ ਦਿੱਤਾ ਗਿਆ। ਤੇ ਇਹਨਾਂ ਨੂੰ ਸਾਰਿਆਂ ਨੂੰ ਇਸ ਜਗ੍ਹਾ ਦੀਆਂ, ਇਸ ਭੰਡਾਰੇ ਦੀਆਂ ਬਹੁਤ ਬਹੁਤ ਵਧਾਈਆਂ, ਹਨੂਮਾਨ ਜਯੰਤੀ ਦੀਆਂ ਲੱਖ ਲੱਖ ਵਧਾਈਆਂ। ਸਾਰੇ ਸੱਜਣ ਅੱਜ ਭਗਵਾਨ ਸ਼ੰਕਰ ਵੀ ਖੁਸ਼ ਹੁੰਦੇ ਨੇ, ਕਿਉਂਕਿ ਜਿਹੜੇ ਹਨੂਮਾਨ ਜੀ ਸੀ ਇਹ ਗਿਆਰ੍ਹਵਾਂ ਰੁਦਰ ਸੀ, ਸ਼ੰਕਰ ਭਗਵਾਨ ਜੀ ਦਾ ਅਵਤਾਰ ਸੀ, ਤੇ ਉਹਨਾਂ ਦੀ ਕਿਰਪਾ ਦੇ ਨਾਲ ਇਸ ਜਗ੍ਹਾ ਨੂੰ ਅੱਜ ਚਾਰ ਚੰਨ ਲੱਗੇ। ਤਾਂ ਇਹ ਮਹਾਨ ਹਸਤੀ ਅੱਜ ਇਸ ਜਗ੍ਹਾ ਦੇ ਵਿੱਚ ਬਿਰਾਜਮਾਨ ਹੋਈ, ਹਨੂਮਾਨ ਜੀ ਮਹਾਰਾਜ ਸਾਖਸ਼ਾਤ ਇਸ ਜਗ੍ਹਾ ਬਿਰਾਜਮਾਨ ਹੋਏ। ਤੇ ਇਹਨਾਂ ਦਾ, ਇਹ ਸੰਤਾਂ ਦਾ ਉਪਰਾਲਾ ਤੇ ਸਾਰੀ ਪ੍ਰੇਰਨਾ ਸਦਕਾ ਸਾਡੇ ਕ੍ਰਿਸ਼ਨ ਕੁਮਾਰ ਜੋਸ਼ੀ ਜੀ ਮਹਾਰਾਜ ਦੀ ਕਿਰਪਾ ਨਾਲ ਅੱਜ ਸਾਰਾ ਭੇਖ ਭਗਵਾਨ ਸੰਗਮ ਮਾਲਵਾ ਮੰਡਲ, ਸਾਡੇ ਮੇਨ ਮੇਨ ਜਿੰਨੇ ਵੀ ਸੰਤ ਆਏ ਵੇ ਨੇ, ਸਾਰਾ ਸਮੁੱਚਾ ਭੇਖ ਭਗਵਾਨ, ਸਾਡੇ ਸ੍ਰੀ ਮਹੰਤ ਜਗਮਾਲ ਵਾਲੀ ਵਾਲੇ ਤੇ ਹੋਰ ਜਿੰਨੇ ਵੀ ਸੰਤ ਦੂਰੋਂ ਨੇੜਿਓਂ ਆਏ, ਅਸੀਂ ਸਾਰਿਆਂ ਦਾ ਇਸ ਸਥਾਨ ਵੱਲੋਂ, ਮੰਡਲ ਵੱਲੋਂ, ਪੰਡਿਤ ਜੀਆਂ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜੇ ਕੋਈ ਸੇਵਾ 'ਚ ਕਮੀ ਰਹਿ ਗਈ ਹੋਵੇ ਤੇ ਜੇ ਕੋਈ ਸੇਵਾ 'ਚ ਕਮੀ ਰਹਿ ਗਈ ਹੋਵੇ ਤਾਂ ਇਹਨਾਂ ਮਹਾਂਪੁਰਸ਼ਾਂ ਤੋਂ ਹੱਥ ਜੋੜ ਕੇ ਖਿਮਾ ਪ੍ਰਾਰਥੀ ਹਾਂ। ਤੇ ਜਿੰਨੀਆਂ ਸੰਗਤਾਂ ਨੇ ਸਹਿਯੋਗ ਦਿੱਤਾ, ਸੰਗਤਾਂ ਨੇ ਸੇਵਾ ਕੀਤੀ, ਉਹਨਾਂ ਸਾਰੀਆਂ ਸੰਗਤਾਂ ਦਾ ਸੰਤਾਂ ਵੱਲੋਂ, ਸਾਡੇ ਮੰਡਲ ਵੱਲੋਂ, ਪੰਡਿਤ ਜੀਆਂ ਵੱਲੋਂ ਬਹੁਤ ਬਹੁਤ ਧੰਨਵਾਦ, ਆਭਾਰ ਪ੍ਰਗਟ ਕਰਦੇ ਹੋਏ, ਇਹਨਾਂ ਕਹਿੰਦੇ ਹੋਏ ਖਿਮਾ ਪ੍ਰਾਰਥੀ ਹਾਂ। ਜੇ ਕਿਸੇ ਦਾ ਸ਼ਬਦ ਕਿਸੇ ਨੂੰ ਨਾ ਚੰਗਾ ਲੱਗੇ ਤਾਂ ਦੋਨੇ ਹੱਥ ਜੋੜ ਕੇ ਖਿਮਾ ਮੰਗਦੇ ਹਾਂ। ਬੋਲ ਸ਼੍ਰੀ ਬਾਲਾ ਜੀ ਮਹਾਰਾਜ ਕੀ ਜੈ।